ਇੱਕ ਪੱਤਰ ਕਰ ਰਿਹਾ ਹੈ ਸਰਕਾਰ ਸੱਤਿਆ ਸਾਹਿਤ ਹੋ ਰਿਹਾ ਹੈ ਇਹ ਵੀ ਇਹ ਆ ਸਾਰੇ ਕੈਮਰਾਮੈਨ ਪਿੱਛੇ ਆਏ ਯਾਰ ਆ ਸਾਰੇ ਕੈਮਰਾਮੈਨ ਪਿੱਛੇ ਆਏ ਪਿੱਛੇ ਰੋਕੀਏ ਥੋੜਾ ਸਾ ਇੱਥੇ ਭਾਈ ਇੱਧਰ ਆ ਜਾ ਪਿੱਛੇ ਭਾਜੀ ਜੋ ਜੀ ਕੋਈ ਚਲਾਉਣਗੇ ਉਧਰ ਆ ਜਾ ਇੱਧਰ ਸਰ ਇੱਥੋਂ ਸਰ ਸਾਹਮਣੇ ਮੈਨੂੰ ਕਿਉਂ ਕੋਈ ਵਾਈਡ ਕਰਨਾ ਭਾਈ

ਵਾਧ ਕਰਦਾ ਹੋਇਆ ਅੰਤ ਵਿੱਚ ਸੀਐਲਪੀ ਦੇ leader ਸਰਦਾਰ ਪ੍ਰਤਾਪ ਸਿੰਘ ਪਾਗਲਾ ਜੀ ਨੂੰ ਕਹੂੰਗਾ ਕਿ ਉਹ ਸਮੂਹ ਸੰਗਤਾਂ ਦਾ ਵੱਡੇ ਦੇਸਵ ਪ੍ਰੋਗਰਾਮ ਦਾ ਵਾਸਤੇ ਬਨਵਾਦ ਕਰਨ ਸਰਦਾਰ ਪ੍ਰਤਾਪ ਸਿੰਘ ਜੀ ਦਾ ਸ਼ੁਕਰੀਆ ਬਹੁਤ ਹੀ ਪਰਮ ਸਤਕਾਰਯੋ ਛੋਟੇ ਭਾਈ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਦਾਦਾ ਸਾਹਿਬ ਤੇ ਸਾਰੀ ਕਾਂਗਰਸ ਦੀ ਦਿੱਤੀ ਹੈ ਕਾਈਂਲੀ ਕਿਉਂਕਿ ਤੁਸੀਂ ਸਾਰੇ ਪਿਆਰ ਵਾਲੇ ਜਿਹੜਾ ਰਹਿ ਗਿਆ ਉਹਨਾਂ ਕਹਿਣਾ 6 ਘੰਟੇ ਪਕਾਈਆਂ ਦੇ ਪਿੱਛੇ ਕੀ ਕੀਤਾ ਸਾਡਾ ਨਾਂ SO ਬਹੁਤ ਵੱਡੀ ਜਿੱਤ ਮੇਰੀ ਨੇ ਇਹ ਜਿੱਤ ਅੱਜ ਪੰਜਾਬੀ ਦੇ ਲਈ ਹੋਈ ਹੈ ਇਹ ਜਿੱਤ ਸਾਡੇ ਸੁਭਤੀ ਪਾਵਨ ਦੀ ਹੈ ਨਾ ਚੀਤਾ ਇਹ ਜਿਹੜੀ ਪੋਜੀਸ਼ਨ ਹੈ ਨਾ ਸ਼ਬੀਨਾ ਭਗਵੰਤ ਮਾਨ ਨੇ ਕੋ ਪ੍ਰਤਾਪ ਸਿੰਘ ਬਾਜਵਾ ਦੀ ਇਹ ਤੋਹੀਬ ਕੀਤੀ ਏ ਲੀਡਰ ਆਫ ოਪੋਜੀਸ਼ਨ ਜਿਹੜਾ ਸਾਡਾ ਡੈਮੋਕ੍ਰੈਟਿਕ ਸਿਸਟਮ ਹੈ ਉਹਦੇ ਵਿੱਚ ਲੀਡਰ ਆਫ ਦੀ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਸਟਰ ਕਿਹਾ ਜਾਂਦਾ ਜੇ ਦੂਜੇ ਨੰਬਰ ਦੀ ਪੋਜੀਸ਼ਨ ਵਾਲੇ ਭਗਵੰਤ ਮਾਨ ਤੋਂ ਬਾਅਦ ਅੱਜ 6 ਘੰਟੇ ਦੀ ਸਸਟੇਨ 6 ਘੰਟੇ ਦੀ ਹੈਲੋ ਹੈਲੋ ਇਹ ਛੇਕ ਇਤਿਆਦੀ ਸਖਤ ਇੰਟਰੋਗੇਸ਼ਨ ਤੋਂ ਬਾਅਦ ਦੋ ਵਜੇ ਤੁਸੀਂ ਸਾਰੇ ਮੇਰੇ ਵੀਰ ਬੈਠੇ ਹੋ ਤੇ ਹੁਣ 8 ਵਜੇ ਅਸੀਂ ਆਏ ਆ ਮੈਂ ਮੇਰਾ ਕੋਟ ਕੋਟ ਤੁਹਾਡਾ ਸ਼ੁਕਰਾਨਾ ਦਿਲ ਤੋਂ ਸਾਰਨੋਂ ਪਹਿਲੇ ਸਾਰੇ ਪੰਜਾਬੀ ਜਗਤ ਪੇਰ ਪਿੰਡਾਂ ਤੇ ਸ਼ਹਿਰਾਂ ਤੇ ਕਸਬਿਆਂ 'ਚ ਬੈਠੇ ਹਰ ਕਾਂਗਰਸ ਦੀ ਸਾਡੇ ਵਰਕਰ ਸਾਧੀਆਂ ਦਾ ਸਾਡੇ ਡਿਸਟ੍ਰਿਕਟ ਕਾਂਗਰਸ ਦੇ ਪ੍ਰਧਾਨ ਦਾ ਬਲਾਕਾਂ ਦੇ ਪ੍ਰਧਾਨਾਂ ਦਾ ਸਾਡੇ ਸਾਰੇ ਆਫਿਸ ਬੇਰੇਡ ਸਨ ਮੇਰੇ ਸਾਰੇ ਐਮ.ਐਲ.ਏ. ਕਲੀਕ ਦਾ ਸਾਡੇ ਸਾਰੇ ਐਮ.ਪੀ.ਸ ਭਰਾਵਾਂ ਦਾ ਸਾਡੇ ਆ ਦਾ ਸਾਰੀ ਸਾਡੀ ਸਟੇਟ ਵੀ ਤੇ ਨੈਸ਼ਨਲ ਲੀਡਰਸ਼ਿਪ ਅੱਡੀ ਗੱਲ ਹੋਈ ਏ ਕੱਲ ਰੰਧਾਵਾ ਸਾਹਿਬ ਸਮੁੱਚੀ ਨੈਸ਼ਨਲ ਲੀਡਰਸ਼ਿਪ ਇਸ ਕੰਮ ਦੇ ਪਿੱਛੇ ਕਦੀ ਵੀ 75 ਸਾਲਾਂ ਤੱਕ ਨਹੀਂ ਸੀ ਕਰੀਓ ਮੈਂ ਸਮਝਦਾ ਪੋਜੀਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਸ਼ਾਮ ਕੇ ਰੱਖਣਾ ਇਹ ਜਿਹੜਾ ਟੀ ਮਿਨਿਸਟਰ ਹੁੰਦਾ ਉਹਦਾ ਕੰਮ ਹੈ ਇਹ ਮੇਰੇ ਕਿਸੇ ਵਿਆਨ ਤੇ ਕਿਸੇ ਟੀਵੀ ਦੇ ਇੰਟਰਵਿਊ ਤੇ ਕੋ ਦੁਖ ਤਕਲੀਫ ਸੀ ਭਗਵੰਤ ਮਾਰਨ ਨੂੰ ਚਾਹੀਦਾ ਸੀ ਟੈਲੀਫੋਨ ਚੋਂ ਕਦਾ ਮੇਰੇ ਨਾਲ 8 10 15 ਸਾਲ ਉਮਰ ਚੀ ਸੋ ਕਿਸੇ ਟਾਈਮ ਬੋੜਿਆ ਨੂੰ ਵੀ ਆਸਲਾ ਤਾ ਤੂੰ ਮੈਨੂੰ ਹੀ ਪੁੱਛਦਾ ਕਿ ਬਾਜੋ ਸਾਹਿਬ ਤੁਸੀਂ ਇਹੋ ਜੀ ਸਟੇਟਮੈਂਟ ਦਿੱਤੀ ਜੇ ਤੁਹਾਡੇ ਕੋ ਕੋਈ ਇਤਲਾ ਹੈ ਆਓ ਮੇਰੇ ਨਾਲ ਸਾਹਮਣੇ ਤੁਸੀਂ 80 ਤੇ 90 ਦਾ ਬਿਆਹਤਾ ਦਿੱਤੀ ਹੈ ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਹੈ ਤੁਸੀਂ ਕੁਰਬਾਨੀਆਂ ਦਿੱਤੀਆਂ ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਹੈ ਦਾ ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਕਰ ਇੰਨਾ ਹੁਨਕਾਰ ਕਿ ਤੁਸੀਂ ਪੁਲਿਸ ਨੂੰ ਇਸਤੇਮਾਲ ਕਰ ਸਕਦੇ ਮੈਂ ਕਿਸੇ ਹੋਰ ਪੁਲਿਸ ਵਾਲੇ ਦਾ ਕਸੂਰ ਨਹੀਂ ਕਹਿੰਦਾ ਇਹਨਾਂ ਨੂੰ ਤਾਂ ਦਿੱਤੀ ਡਿਊਟੀਆਂ ਜੋ ਡਿਊਟੀ ਦਿੱਤੀ ਹੈ ਨਾ ਭਾਈ ਸਾਨੂੰ ਕੋਈ ਸਾਨੂੰ ਗੁੱਸਾ ਉਹਦੇ ਨਾਲ ਜਾਂ ਨਰਾਜ਼ਗੀ ਸਾਨੂੰ ਤਕਲੀਫ ਦੇ ਗੁੱਸਾ ਕੋਈ ਨਹੀਂ ਸਾਨੂੰ ਤਕਲੀਫ ਹੈ ਕਿ ਇੰਸਟੀਚਿਊਸ਼ਨ ਸੀ ਬਹੁਤ ਵੱਡਾ ਕੋਈ ਟਾਈਮ ਸੀ ਜਦੋਂ ਦਾ ਸਰਪੰਚ ਤੇ ਲੰਬੜਦਾਰ ਦੀ ਬੜੀ ਵੱਡੀ ਗੇਮ ਜਦੋਂ ਸਰਪੰਚਾਂ ਦੀ ਅੰਦਾਜ਼ੀ ਪਿੰਡ ਦੇ ਵਿੱਚ ਵੱਡੇ ਤੋਂ ਵੱਡਾ ਕ੍ਰਾਈਮ ਵੀ ਹੁੰਦਾ ਸੀ ਪੰਚਾਇਤਾਂ ਬਹਿ ਕੇ ਕਦਲਾਂ ਤੱਕ ਤੇ ਫੈਸਲੇ ਪੰਚਾਇਤਾਂ ਚੋਂ ਹੁਣ ਤੁਸੀਂ ਉੱਥੋਂ ਤੱਕ ਕੰਮ ਲੈ ਗਏ ਕਿ ਸਾਡੇ ਸਾਥੀਆਂ ਆਪਣੇ ਕਿਸੇ ਸਾਥੀ ਨੂੰ ਬਚਾਣ ਵਾਸਤੇ ਥਾਣੇ ਦਾ ਘਰਾਓ ਕਰਨਾ ਹੈ ਮੈਂ ਬਹੁਤ ਮਸ਼ਕੂਨ ਆ ਰਾਜਾ ਜੀ ਤੁਸੀਂ ਛੋਟੇ ਵੀਰ ਜਿਸ ਕਿਸਮ ਦੀ ਲੀਡਰਸ਼ਿਪ ਬਖਾਣੀ ਚਾਹੀਦੀ ਸੀ ਮੇਰੇ ਤੋਂ ਵੀ ਕਈ ਕਸੂਰ ਹੋਏ ਨੇ ਸਾਡੇ ਕੋ ਵੀ ਗਨਾਹ ਹੋਏ ਹੁਣ ਕੇ ਰਾਜਾ ਜੀ ਕੋ ਵੀ ਕਮੀਆਂ ਪੇਸ਼ ਕਿਆ ਰਹੀਆਂ ਬਹੁਤ ਸਾਰੇ ਸਾਡੇ ਉਹ ਭਰਾ ਨੇ ਜਿਹੜੇ ਸਾਡੇ ਤੋਂ ਦੁੱਖ ਤਕਲੀਫ ਵੇਚੀ ਸਾਡੇ ਕੋ ਕਮੀਆਂ ਪੇਸ਼ ਕਿਆ ਰਹੀਆਂ ਪਰ ਪਰਿਵਾਰ ਨੂੰ ਇਕੱਠਾ ਜਦੋਂ ਤੁਹਾਨੂੰ ਪਤਾ ਕੋ ਬਜ਼ੁਰਗ ਵੀ ਪੱਡੂ ਹੱਥ ਪੰਡਾ ਕੋਲੋਂ ਫਿਰ ਜਿਹੜਾ ਮੁੰਡਾ ਰੋਸਿਆ ਵੀ ਹੁੰਦਾ ਕਈ ਸਾਲਾਂ ਦਾ ਜਿਹੜਾ ਸਾਸਿਕਾਲ ਵੀ ਨਹੀਂ ਹੁੰਦੀ ਉਹ ਵੀ ਸਾਲੋਂ ਪਹਿਲੇ ਡਾਂਗ ਲੈ ਕੇ ਖੜੀ ਹੋ ਜਾਂਦਾ ਹੈ ਕਿ ਪਿਓ ਦੀ ਬਾਤ ਨੂੰ ਨਹੀਂ ਅਸੀਂ ਪੈਣ ਜਣਾ ਬਾਕੀ ਅਸੀਂ ਆਪਸੇ ਲੈ ਲੇਕਾ ਇੱਕ ਕਾਂਗਰਸ ਦੇਖੋ ਗੁਰੂਬਾਹ ਦਾ ਸਾਥੀ ਕਹਿੰਦੇ ਐ ਬਾਤ ਨਹੀਂ ਬੰਦ ਉਹ ਮੈਂ ਹੋ ਸਕਦਾ ਸੀ ਸਾਡੇ ਤੋਂ ਕੋਈ ਵੀ ਉਹ ਤੈਨੂੰ ਹੱਕਤਾ ਇਹ ਕੋ ਕੱਲੇ ਨੂੰ ਨਹੀਂ ਪਾਇਆ ਤੋਂ ਇਸ ਗੱਲ ਕਾਰਨ ਸਾਡੇ ਸਾਰਿਆਂ ਵਾਸਤੇ ਇੱਕ ਮੋਟੋ ਹੁੰਦਾ ਇਕੱਠੇ ਹੋਉਂਦਾ ਕਿ ਇੱਕ ਬਹੁਤ ਵੱਡਾ ਮੇਰਾ ਕਿਆ ਸਾਡੇ ਸਾਹਮਣੇ ਗੱਲ ਆਈ ਇੱਕ ਤਾਂ ਵੇਚੀ ਸਾਰੇ ਨੂੰ ਬਡੀ ਦਸੰਗਾ ਤਾਂ ਤੋਂ ਮੈਂ ਹੱਥ ਜੋੜ ਕੇ ਗੁਜ਼ਾਰਿ ਸਮੁੱਚੀ ਕਾਂਗਰਸ ਦੀ ਵਿੰਡਸ਼ਿਪ ਤੇ ਸਾਥੀਆਂ ਨੂੰ ਕਰੂੰਗਾ ਇਸ ਤਰ੍ਹਾਂ ਹੀ ਚੱਲੀਏ ਪਹਿਲੇ ਟੀਚਾ ਆਪਣਾ ਪੰਜਾਬ ਨੂੰ ਬਚਾਉਂਦਾ ਪੂਰਾ ਸਾਰੋਂ ਪਹਿਲੇ ਸਾਡਾ ਟੀਚਾ ਲੋਕਾਂ ਨੂੰ ਬਚਾਉਣਾ ਤੁਹਾਨੂੰ ਯਾਦ ਹੋਏਗਾ ਅਸੀਂ ਤੇ 90 ਦੇ ਦਹਾਕੇ ਵਿੱਚ ਵੀ 2400 ਤੋਂ ਵੱਧ ਪੰਜਾਬੀ ਜੇ ਸਾਡੀ ਕਾਂਗਰਸ ਦੀ ਦੀਂਦੇਸ਼ਕ ਹੈ ਉਹਨਾਂ ਨੇ ਆਪਣੀਆਂ ਸ਼ਰਤਾਂ ਦਿੱਤੀਆਂ ਪੰਜਾਬ ਨੂੰ ਸ਼ਾਂਤ ਹੁਣ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਇਹਨੂੰ ਰੋਕਣਾ ਪਵੇਗਾ ਸਾਡੇ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਬਹੁਤ ਸਾਰੇ ਬੱਚੇ ਸਾਡੇ ਨਛੇ ਦੇ ਵਿੱਚ ਕਾਇ ਇੱਕ ਬਹੁਤ ਵੱਡਾ ਚੈਲੇ ਤੇ ਇਸ ਸੂਬੇ ਨੂੰ ਗੁਰੂਆਂ ਪੀਰਾਂ ਪਗੰਬੜਾਂ ਤੇ ਸੂਰਬੀਰਾਂ ਦੀ ਧਰਤੀ ਇਹਦੀ ਇੱਕ ਇੱਕ ਇੰਚ ਜ਼ਮੀਨ ਸਰਕੇ ਜੇ ਉਸ ਨੂੰ ਇੱਕ ਵਾਰ ਫੇਰ ਪੈਲਸਰ ਕਰਨਾ ਨਾ ਸਮਝ ਨਾ ਹੋ ਸਕਦਾ ਕੋਈ ਐਹੋ ਜੀ ਗੱਲ ਨਹੀਂ ਕਿ ਪੰਜਾਬ ਪੈਲਸਰ ਨਾ ਹੋ ਸਕਦਾ ਹੈ ਪੰਜਾਬੀਆਂ ਵਿੱਚ ਇੰਨੀ ਕਿ ਤਾਕਤ ਦੁਨੀਆ ਭਰ ਚ ਬੈਠੇ ਪੰਜਾਬੀ ਪੰਜਾਬ ਦੀ ਵਿੱਦਿਵਸਾ ਸੇ ਪਰਮਾਤਮਾ ਕੋ ਰੋਜ਼ ਅਰਦਾਸ ਕਰਦੇ ਲੀਡਰਸ਼ਿਪ ਦੀ ਬਸ ਕਮੀ ਹੈ ਅਸੀਂ ਇਕੱਠੇ ਹੋਈਏ ਕਾਂਗਰਸ ਕੋ ਬਹੁਤ ਚੰਗੀ ਲੀਡਰ ਸੀ ਜਿਸ ਵਿਅਕਤੀ ਨੂੰ ਵੀ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹਦੇ ਸਿਰ ਤੇ ਸੇੜਾ ਰੱਖਣਗੇ ਉਸੇ ਨੂੰ ਅਸੀਂ ਆਪਣਾ ਲੀਡਰ ਕਬੂਲਾ ਗਿਆ ਮੈਂ ਤੁਹਾਨੂੰ ਆਪਣਾ ਵਚਨ ਦੇ ਜਿੰਦਾਬਾਦ ਜਿੰਦਾਬਾਦ ਮੈਂ ਸਾਡੇ ਸਾਥੀਆਂ ਦਾ ਜਿੰਨੇ ਮੇਰੇ ਤੇ ਟੋਏ ਨੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹੁੰਦਾ ਅਜੇ ਇਹਨਾਂ ਨੇ ਸੱਜਿਆ ਨਹੀਂ ਜਦੋਂ ਗਾਹ ਸੱਜਣਗੇ ਤੁਹਾਨੂੰ ਅਸੀਂ ਇਤਲਾਹ ਦੇ ਦਵਾਂਗੇ ਜੇ ਕੱਲ ਹੁੰਦਾ ਤੇ ਮੈਨੂੰ ਸਿੱਧੂ ਸਾਹਿਬ ਪੁੱਛੀਦੇ ਅਸੀਂ ਪਿੱਛੇ ਚ ਕੋ ਲੰਘਣ ਦਾ ਪ੍ਰਬੰਧ ਕਰੀ ਜੇ ਆਗੇ ਨਹੀਂ ਕੱਲ ਵਾਸਤੇ ਪੁੱਛ ਧੰਨਵਾਦ ਸੇ ਪੁੱਛ ਰਿਹਾ ਸੀ ਮੈਂ ਕਹਿੰਦੇ ਕੱਲ ਮੈਨੂੰ ਸੱਦਿਆ ਨਹੀਂ ਜੇ ਸੱਦਿਆ ਹੋਰਗਾ ਤਾਨੂੰ ਦਵਾਸ ਲੱਗਿਆ ਕਰਾਂਗੇ ਆ ਜਦੋਂ ਮਨ ਜਦੋਂ ਮਨ ਕਿ ਮੇਰਾ ਘਰ ਤੁਹਾਡਾ ਘਰ ਹੈ ਉਹ ਕੋ ਬਗਾਨਾ ਘਰ ਥੋੜਾ ਪੀਸੀਸੀ ਸਾਰੇ ਨੂੰ ਬੰਦਾ ਸਾਡਾ ਘਰ ਤੇ ਪ੍ਰਦੇਸ਼ ਕਾਂਗਰਸ ਦਾ ਕੰਮ ਬਾਕੀ ਘਰ ਤੇ ਡਿਵੀਜ਼ਨਲ ਕਾ ਪਾਰਟੀ ਦਾ ਕੰਮ ਤੇਜ ਕਾਂਗਰਸ ਦਾ ਸੋ ਇਸ ਗੱਲ ਤੋਂ ਤੁਸੀਂ ਉੱਥੇ ਆਓ ਮੇਰੇ ਕੋ ਆਓ ਰੰਦਾਵਾ ਸਾਹਿਬ ਕੋ ਜਾਓ ਰਾਜਾ ਜਿੱਤ ਕੋ ਜਾਓ ਚੰਨੀਪੀ ਕੋ ਜਾਓ ਕਿਸੇ ਕੋ ਜਾਓ ਇੱਥੇ ਜੇ ਸਾਡੇ ਪਰ ਆਪੀ ਚੇਨੇ ਕਿਸੇ ਕੋ ਜਾਓ ਸਾਡੇ ਕਾਗਜ਼ ਇੱਕ ਵਾਰ ਆਪਾਂ ਤੇ ਜੇਮਦਾ ਦੇ ਵਿੱਚ ਅੱਜ ਪੰਜਾਬ ਦੇ ਕੋ ਇੱਕ ਵਾਰ ਇੱਕ ਹੋਏ ਤੇ ਉਹਦਾ ਰਿਜ਼ਲਟ ਵੀ ਪੈਦੇ ਦੇ ਨਹੀਂ ਸੀ ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਬਹੁਤ ਦੂਰੋਂ ਜਿਹੇ ਤੌਰ 'ਤੇ ਆਪਣੇ ਇੱਥੇ ਦੇ ਆਪਣੇ ਸਾਥੀਆਂ ਦਾ ਤੇ ਲੰਗਰ ਪੈਣਾ ਮਿਸੇਦੰ ਦਾ ਵਰਦਾ ਵੀ ਸਾਰੇ ਸਾਥੀਆਂ ਦਾ ਲੰਗਰ ਤਿਆਰ پانی کے ٹینکر کو لنگر تیار ہے میں سارے مل کے جاؤں کرپا کر کے لنگر چکے گا بہت بہت شکریہ واحد جی کا خالص ਜੋ ਆ ਬੰਦ ਲੱਗੋ ਜੀ <laughs> I, I hold a position. Oh, is, uh, that according to the best uh, list, he uh, is. I am not talking about the individual. I am talking about the office of the LOP. If we could be interrogated for six hours in a police station, what would be the very, you could say, uh, uh, What I spoke was about the And I I am extremely thankful to the whole of Punjab, and especially my parents and my readers who have stood like with us. I'm extremely sorry to say Punjab is in for bad. Congress, is uh, <laughs> <laughs> <laughs>